ਸੋ ਇੱਕ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਲੁਧਿਆਣੇ ਸ਼ਹਿਰ ਦੇ ਵਿੱਚੋਂ ਆ ਰਹੀ ਹੈ। ਹਲਕਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦੇ ਸਿਰ ਤੇ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ ਤੇ ਹੁਣ ਉਹਨਾਂ ਦੇ ਘਰ ਵਿੱਚ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੁਆਇੰਟ ਕਮਿਸ਼ਨਰ ਜਸਕਿਰਨਜੀਤ ਸਿੰਘ ਤੇਜਾ ਨੇ ਦੱਸਿਆ ਹੈ ਕਿ ਵਿਧਾਇਕ ਗੁਰਪ੍ਰੀਤ ਗੋਗੀ ਆਪਣੇ ਘਰ ਵਿੱਚ ਮੌਜੂਦ ਸਨ। ਕਮਰੇ ਦੇ ਵਿੱਚ ਅਚਾਨਕ ਗੋਲੀ ਲੱਗਣ ਕਾਰਨ ਮੌਤ ਹੋਈ ਹੈ, ਜਿਹੜੀ ਕਿ ਸਿਰ ਵਿੱਚ ਜੋ ਗੋਲੀ ਲੱਗੀ ਹੈ ਉਸ ਨੂੰ ਲੈ ਕੇ ਜਾਂਚ ਪੜਤਾਲ ਫਿਲਹਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਘਟਨਾ ਦਾ ਖੁਲਾਸਾ ਹੋਵੇਗਾ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਇਸ ਗੱਲ ਦਾ ਪਤਾ ਲੱਗਣ ਤੇ ਅਫਸੋਸ ਕਰਨ ਲਈ ਘਰ ਵਿੱਚ ਪਹੁੰਚੇ ਤੇ ਨਾਲ ਹੀ ਬਰਿੰਦਰ ਕੁਮਾਰ ਗੋਇਲ ਕੈਬਨਿਟ ਮੰਤਰੀ ਵੀ ਹੁਣ ਉਹਨਾਂ ਦੇ ਘਰੇ ਪਹੁੰਚੇ ਨੇ। ਗੁਰਪ੍ਰੀਤ ਗੋਗੀ ਦੀ ਰਿਹਾਇਸ਼ ਤੇ ਲੋਕਾਂ ਦਾ ਆਉਣਾ ਜਾਣਾ ਹੈ ਜਿਹੜਾ ਸ਼ੁਰੂ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ ਜਿਹੜਾ ਆਮ ਆਦਮੀ ਪਾਰਟੀ ਅਤੇ ਸੱਤਾ ਨੂੰ ਪਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਲੁਧਿਆਣੇ ਦੇ ਸਿਵਲ ਲਾਈਨ ਸ਼ਮਸ਼ਾਨ ਘਾਟ ਵਿੱਚ ਤਿੰਨ ਵਜੇ ਦੇ ਕਰੀਬ ਹੈ ਜਿਹੜਾ ਵਿਧਾਇਕ ਗੁਰਪ੍ਰੀਤ ਗੋਗੀ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਦੇਖੋ, ਬਹੁਤ ਮਾੜੀ ਗੱਲ ਹੋਈ ਹੈ,
ਉਹ ਯਾਰ ਆ ਮੋਬਾਈਲ ਕਿਹਦਾ?
ਸਰ, ਮਾਈਕ ਥੱਲੇ ਕਰ ਲਓ ਜੀ, ਮਾਈਕ ਥੱਲੇ ਕਰ ਲਓ ਜੀ, ਮਾਈਕ ਥੱਲੇ ਕਰੋ।
ਜੀ।
ਯਾਰ
ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਬਹੁਤ ਵੱਡਾ ਦੁੱਖ ਹੈ ਇਸ ਚੀਜ਼ ਦਾ ਜੋ ਅੱਜ ਇਹ ਹੋਈ ਹੈ, ਬਹੁਤ ਮਾੜੀ ਘਟਨਾ।
ਉਹ ਯਾਰ ਆ ਮੋਬਾਈਲ ਕਿਹਦਾ?
ਸਰ, ਅਮੂਮਨ ਤੌਰ ਤੇ ਜਿਸ ਵਕਤ ਗੁਰਪ੍ਰੀਤ ਗੋਗੀ ਜੀ ਦੀ ਗੱਲ ਕੀਤੀ ਜਾਂਦੀ ਹੈ, ਬਹੁਤ ਵਿਸ਼ਿਆਂ ਤੇ ਚਰਚਾ ਕਰਦੇ ਸੀਗੇ।
ਭਾਜੀ, ਮਾਈਕ ਥੱਲੇ ਕਰ ਲਓ ਵੀਰ ਜੀ, ਬਹੁਤ ਉੱਚੇ ਆ।
ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਸੀ? ਕੀ ਗੱਲਬਾਤ ਪੰਜਾਬ ਨੂੰ ਲੈ ਕੇ, ਲੁਧਿਆਣੇ ਨੂੰ ਲੈ ਕੇ ਉਹਨਾਂ ਨੇ ਕੀਤੀ ਸੀ?
ਦੇਖੋ, ਮੇਰੀ ਮੁਲਾਕਾਤ ਕਰੀਬ ਦਸ ਪੰਦਰਾਂ ਦਿਨ ਪਹਿਲਾਂ ਹੋਈ ਸੀ ਤੇ ਹਰ ਸਮੇਂ ਉਹ ਲੁਧਿਆਣੇ ਦੀ ਗੱਲ, ਪੰਜਾਬ ਦੀ ਗੱਲ, ਲੋਕਾਂ ਦੀ ਗੱਲ ਕਰਦੇ ਸੀ, ਚਿੰਤਤ ਥੇ ਲੋਕਾਂ ਦਾ।
ਯਾਰ ਆ ਲਿਵਿੰਗ ਇੰਡੀਆ ਥੱਲੇ ਕਰ।
ਹਰ ਸਮੇਂ ਉਹਨਾਂ ਦਾ ਧਿਆਨ ਇਸ ਗੱਲ ਤੇ ਸੀ ਕਿ ਮੈਂ ਆਪਣੇ ਹਲਕੇ ਦਾ ਕੀ ਕਰ ਰਿਹਾ, ਪੰਜਾਬ ਦਾ ਕੀ ਭਲਾ ਕਰ ਰਿਹਾ।
ਰਾਜ ਥੋੜਾ ਪਰੇ ਨੂੰ ਕਰੀ।
ਬਹੁਤ ਹੀ ਆਪਣੀ ਗੱਲ ਦਲੇਰੀ ਨਾਲ ਰੱਖਣ ਵਾਲੇ ਇਨਸਾਨ ਸੀ ਤੇ ਬੜੇ ਚਿੰਤਤ ਰਹਿੰਦੇ ਸੀ ਆਪਣੇ ਹਲਕੇ ਦੀ ਸੇਵਾ ਦੇ ਲਈ। ਸੋ ਹੀ ਸਾਡੀ ਲਾਸਟ ਮੁਲਾਕਾਤ ਸੀ।
ਤੇ ਲੱਗਦਾ ਕਿਸ ਤਰ੍ਹਾਂ ਬੇਬਾਕੀ ਨਾਲ ਗੱਲ ਕਰਦੇ ਸੀ ਹਮੇਸ਼ਾ, ਸਰਕਾਰ ਦੇ ਖਿਲਾਫ ਵੀ ਕਈ ਵਾਰ ਕਈ ਮੁੱਦੇ ਚੱਕਦੇ ਸੀ। ਇਹਦੇ ਬਾਰੇ ਕੀ ਸੋਚਦੇ ਵੀ ਇਹੋ ਜਿਹੇ?
ਦੇਖੋ, ਸਵਾਲ ਖਿਲਾਫ ਦਾ ਨਹੀਂ, ਸਵਾਲ ਹੱਕ ਦਾ ਨਹੀਂ ਹੈ, ਪਰ ਸਵਾਲ ਇਹੀ ਹੈ ਕਿ ਉਹ ਆਪਣੀ ਗੱਲ ਬਹੁਤ ਚੰਗੇ ਢੰਗ ਦੇ ਨਾਲ ਤੇ ਲੋਕ ਹਿੱਤ ਦੀ ਗੱਲ ਕਰਦੇ।
ਕਿੱਡਾ ਘਾਟਾ ਮੰਨਦੇ ਆ ਪਾਰਟੀ ਨੂੰ?
ਕਦੇ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲ ਸਾਂਝੀ ਕੀਤੀ ਕਿ ਕੋਈ ਚਿੰਤਾ ਹੋਵੇ, ਕੋਈ ਪਰੇਸ਼ਾਨੀ ਹੋਵੇ ਕਿ ਅਜਿਹੇ ਤਰੀਕੇ ਦੇ ਨਾਲ ਜਿਹੜੀ ਇਹ ਗੋਲੀ ਚੱਲੀ, ਗੋਲੀ ਚਲਾਈ ਗਈ, ਇਹ ਹਜੇ ਸਾਰੀਆਂ ਚੀਜ਼ਾਂ ਸਾਹਮਣੇ ਆਉਣੀਆਂ ਬਾਕੀ ਨੇ, ਪਰ ਕਦੇ ਕਿਹਾ ਕਿ ਕੋਈ ਪਰੇਸ਼ਾਨੀ ਹੈ ਮੈਨੂੰ ਪਰਿਵਾਰਿਕ ਤੌਰ ਤੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ?
ਮੈਨੇ ਜ਼ਿੰਦਗੀ 'ਚ ਉਹਦੇ ਨਾਲੋਂ ਹਸਮੁਖ ਬੰਦਾ ਨਹੀਂ ਦੇਖਿਆ। ਹਰ ਸਮੇਂ ਹੱਸਦਾ ਰਹਿੰਦਾ ਸੀ, ਖੁਸ਼ੀ ਦੀ ਮਜ਼ਾਕ ਦੀਆਂ ਗੱਲਾਂ ਕਰਦਾ ਸੀ, ਚਿੰਤਾ ਤੋਂ ਕੋਸੋਂ ਦੂਰ ਸੀ। ਕਦੇ ਕਿਸੇ ਕਿਸਮ ਦੀ ਟੈਨਸ਼ਨ ਅਸੀਂ ਉਹ 'ਤੇ ਨਹੀਂ ਦੇਖੀ ਸੀ।
ਉਹ ਆ ਲਿਆ ਮੋਬਾਈਲ ਯਾਰ ਵਿੱਚ ਬਿਠਾਇਆ ਹੈ ਯਾਰ ਇਹਨੇ ਯਾਰ
ਬਾਕੀ ਜੋ ਤੁਸੀਂ ਕਹਿ ਰਹੇ ਹੋ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਪਾਰਟੀ ਨੂੰ।
ਨਾ
ਅਜਿਹੇ ਸਾਥੀ ਦਾ ਚਲੇ ਜਾਣਾ ਸਾਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਘਾਟਾ ਹੈ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ।
ਨਾ ਬਾਈਕ ਦੇ ਚੱਲਣ ਯੋਗ ਨਾ
ਠੀਕ ਹੈ, thank you.
ਬਿਲਕੁਲ, ਦੇਖੋ ਇਹ ਲਗਾਤਾਰ ਜਿਹੜੇ
ਲਿਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸ।
ਤੇ ਸਰ, ਜਦੋਂ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਉਹ ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਹਾਂ ਅਰਲੀ ਹੈ। ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ।
ਸਰ, ਕਿੰਨੇ ਵਜੇ ਦਾ ਵਾਕਿਆ ਹੈ ਜੀ ਇਹ?
ਤਕਰੀਬਨ ਬਾਰਾਂ ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਦੇ ਹਾਂ।
ਤੇ ਸਰ, ਡੈਥ ਕੁਛ ਹੀ ਕਰਦਾ ਹੈ?
ਹਾਂ, ਬ੍ਰੌਡ ਡੈਡ।
ਘਰ ਦਾ ਪਤਾ ਲੱਗਾ ਸਰ?
ਦੇਖੋ, ਇਹ ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖ thank you.
ਓਕੇ। ਤੇ ਸਰ, ਜਿਹੜੇ ਲਸ- ਅ, ਅਸਲੇ ਨਾਲ ਚੱਲੀ ਸੀ, ਲਾਇਸੈਂਸੀ ਸੀ, ਉਹਨਾਂ ਦਾ ਆਪਣਾ ਸੀ?
ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ examine. Thank you sir.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।